Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਇਸ ਤੋਂ ਔਖੀ ਜ਼ਿੰਦਗੀ ਕੀ ਹੋ ਸਕਦੀ ਹੈ ਕਿ 28 ਸਾਲ ਦੀ ਉਮਰ ਵਿੱਚ ਕੋਈ ਮੰਜੇ ਤੇ ਪਿਆ ਹੋਏ, ਸਰੀਰ ਗਲ ਰਿਹਾ ਹੋਏ ਅਤੇ ਸਰੀਰ ਵਿੱਚ 2-2 3-3 ਇੰਚ ਚੌੜੇ ਅਤੇ ਗਹਿਰੇ ਜ਼ਖਮ ਹੋ ਗਏ ਹੋਣ ਅਤੇ ਇਹ ਜ਼ਖਮ ਵੱਧਦੇ ਹੀ ਜਾ ਰਹੇ ਹੋਣ। ਕਹਾਣੀ ਹੈ ਗੁਰਦਾਸਪੁਰ ਦੇ ਬਹਿਰਾਮਪੁਰ ਰੋਡ ਤੇ ਰਹਿਣ ਵਾਲੇ ਬੋਬੀ ਨਾਮਕ ਨੌਜਵਾਨ ਦੀ। ਬੋਬੀ ਈ ਰਿਕਸ਼ਾ ਚਲਾਉਂਦਾ ਸੀ, ਪਰ 3 ਸਾਲ ਪਹਿਲਾਂ ਇੱਕ ਦਿਨ ਈ ਰਿਕਸ਼ਾ ਪਲਟ ਗਿਆ ਤੇ ਉਹ ਇਸ ਦੇ ਹੇਠਾਂ ਦੱਬਿਆ ਗਿਆ। ਇਸ ਤੋਂ ਬਾਅਦ ਉਸ ਦਾ ਲੱਕ ਤੋਂ ਹੇਠਾਂ ਵਾਲਾ ਹਿੱਸਾ ਬਿਲਕੁਲ ਸੁੰਨ ਹੋ ਗਿਆ ਤੇ ਫਿਰ ਮੰਜੇ ਤੇ ਪਏ ਪਏ ਉਸ ਦੇ ਸਰੀਰ ਦੇ ਪਿਛਲੇ ਹਿੱਸੇ ਤੇ ਬੈੱਡਸੋਲ ਹੋਣੇ ਸ਼ੁਰੂ ਹੋ ਗਏ। ਬੈੱਡਸੋਲ ਵੱਧਦੇ ਵੱਧਦੇ ਇੰਨੇ ਵੱਧ ਗਏ ਹਨ ਕਿ ਲੱਗਦਾ ਹੈ ਜਿਵੇਂ ਬੋਬੀ ਨੂੰ ਪਿਛਲੇ ਪਾਸਿਓਂ ਕਿਸੇ ਖੂੰਖਾਰ ਜਾਨਵਰ ਨੇ ਨੋਚ ਲਿਆ ਹੋਵੇ। ਤਸਵੀਰਾਂ ਇੰਨੀਆਂ ਭਿਆਨਕ ਹਨ ਕਿ ਦਿਖਾਈਆਂ ਵੀ ਨਹੀਂ ਜਾ ਸਕਦੀਆਂ। ਘਰ ਵਿੱਚ ਪਤਨੀ ਹੈ ਜੋ ਅਜਿਹੇ ਸਮੇਂ ਵਿੱਚ ਵੀ ਉਸ ਦੀ ਸੇਵਾ ਕਰ ਰਹੀ ਹੈ ਤੇ ਇੱਕ 65 ਸਾਲ ਦੀ ਬਜ਼ੁਰਗ ਮਾਂ ਹੈ ਜੋ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਰੋਟੀ ਪਾਣੀ ਦਾ ਜੁਗਾੜ ਕਰ ਰਹੀ ਹੈ। ਸ਼ਹਿਰ ਦੀ ਇੱਕ ਸਮਾਜ ਸੇਵੀ ਸੰਸਥਾ ਬੋਬੀ ਦੇ ਜ਼ਖਮਾਂ ਤੇ ਪੱਟੀਆਂ ਤਾਂ ਕਰਵਾ ਰਹੀ ਹੈ, ਪਰ ਉਹਨਾਂ ਕੋਲ ਵੀ ਇੰਨੀ ਸਮਰੱਥਾ ਨਹੀਂ ਹੈ ਕਿ ਬੋਬੀ ਦਾ ਇਲਾਜ ਵੀ ਕਰਵਾ ਸਕਣ। ਇਸ ਲਈ ਸਮਾਜ ਸੇਵੀਆਂ ਨੂੰ ਅੱਗੇ ਆ ਕੇ ਇਲਾਜ ਲਈ ਮਦਦ ਕਰਨ ਦੀ ਅਪੀਲ ਕਰ ਰਿਹਾ ਹੈ ਬੋਬੀ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਸਰ, ਮੇਰਾ ਨਾਮ ਭੂਵੀ ਕੁਮਾਰ ਹੈ ਤੇ ਸਰ, 3 ਸਾਲ ਪਹਿਲੇ ਮੇਰਾ ਐਕਸੀਡੈਂਟ ਹੋ ਚੁੱਕਿਆ ਆ। ਈ ਰਿਕਸ਼ਾ ਪਲਟ ਗਿਆ ਸੀ, ਜਿਹਦੇ ਕਰਕੇ ਮੇਰਾ ਰੀੜ੍ਹ ਦੀ ਹੱਡੀ ਟੁੱਟ ਚੁੱਕੀ ਦੀ ਆ, ਇਹ ਤਾਂ ਠੀਕ ਹੈ ਨਾ। ਤੇ ਉਹਦੇ ਕਰਕੇ ਸਰ ਮੇਰਾ ਅੱਧਾ ਸਰੀਰ ਖਲੋ ਗਿਆ ਦਾ ਤੇ ਇੰਨਾ ਇੰਨਾ ਸਰੀਰ ਮੇਰਾ ਕੰਮ ਨਹੀਂ ਕਰਦਾ। ਮੇਰਾ ਲੈਟਰਿਨ ਬਾਥਰੂਮ ਵੀ ਮੰਜੇ 'ਤੇ ਹੁੰਦਾ ਆ। ਬਹੁਤ ਦਿੱਕਤ ਆ, ਬਹੁਤ ਪਰੇਸ਼ਾਨ ਆ। ਉਹਦੇ ਕਰਕੇ ਮੇਰਾ ਸਰੀਰ ਨਹੀਂ ਚੱਲਣ ਕਰਕੇ ਨਾ ਮੇਰੇ ਬੈਡਸੋਲ ਵੀ ਹੋ ਗਏ ਦੇ ਆ, ਜਿਹਦੇ ਕਰਕੇ ਚੂਲੇ ਤੋਂ ਲੈ ਕੇ ਪੱਟਾਂ ਤੱਕ ਮੇਰੇ ਕਾਫੀ ਜ਼ਖਮ ਹੋ ਚੁੱਕੇ ਦੇ ਆ ਵੀ ਬਹੁਤ ਪਰੇਸ਼ਾਨ ਹੋ ਗਿਆ ਮੈਂ।
ਕਿੱਦਾਂ ਦੇ ਜ਼ਖਮ ਹੈ, ਕੀ ਪੋਜੀਸ਼ਨ ਹੈ ਉਹਨਾਂ ਦੀ?
ਕਾਫੀ ਫੈਲ ਗਏ ਦੇ ਸਰ।
ਕਿੰਨੇ ਕੁ ਲੰਬੇ ਔਰ ਡੂੰਘੇ ਹੋਣਗੇ?
ਹਾਂ ਸਰ, ਉਹ ਘੱਟੋ ਘੱਟ ਇੰਚ 1.5 ਇੰਚ ਤੇ ਡੂੰਘਾ ਹੈ ਹੀ ਆ।
ਕਿੰਨੇ ਜ਼ਖਮ ਹੈ?
ਸਰ, ਉਹ ਤਿੰਨ ਚਾਰ ਜ਼ਖਮ ਹੈਗੇ ਆ ਜਿਹੜੇ ਮੈਨੂੰ ਕਾਫੀ ਤਕਲੀਫ ਦੇ ਰਹੇ ਆ।
ਕਿੱਦਾਂ ਇਲਾਜ ਚੱਲ ਰਿਹਾ ਫਿਰ?
ਇਲਾਜ ਸਰ ਮੇਰਾ ਇਸ ਤਰ੍ਹਾਂ ਚੱਲ ਰਿਹਾ ਕਿ ਸ਼ਿਵ ਭੂਮੀ ਕਮੇਟੀ ਵਾਲੇ ਆ ਨਾ ਜਿਹੜੇ ਸਰ, ਉਹ ਮੇਰੇ ਪੱਟੀਆਂ ਕਰਾ ਰਹੇ ਆ ਤੇ ਇਕੱਲੀਆਂ ਪੱਟੀਆਂ ਨਾਲ ਮੇਰਾ ਜ਼ਖਮ ਤਾਂ ਸੁੱਕਣਾ ਹੀ ਨਹੀਂ, ਕਿਉਂਕਿ ਪੱਟੀਆਂ ਦਾ ਬਹੁਤ ਖਰਚਾ ਆ ਰਿਹਾ ਤੇ ਉਹਨਾਂ ਦੇ ਵੀ ਵੱਸ 'ਚ ਵੀ ਹੈ ਨਹੀਂ ਵੀ ਇਕੱਲੇ ਉਹੀ ਕਰਨ, ਠੀਕ ਹੈ ਨਾ। ਪੱਟੀਆਂ ਦਾ ਖਰਚਾ ਬਹੁਤ ਜ਼ਿਆਦਾ ਆ ਰਿਹਾ ਤੇ ਮੈਂ ਹੋਰ ਵੀ ਚਾਹੁੰਦਾ ਵੀ ਜੇ ਕੋਈ
ਦਵਾਈਆਂ ਉਹ ਲੈ ਕੇ ਨਹੀਂ ਦੇ ਸਕਦੇ?
ਹਾਂ।
ਤੇ ਦਵਾਈਆਂ ਜ਼ਰੂਰੀ ਆ, ਇੱਦਾਂ ਜ਼ਖਮ ਸੁੱਕ ਨਹੀਂ ਸਕਦੇ।
ਹਾਂਜੀ ਹਾਂਜੀ, ਇਹੀ ਗੱਲ ਹੋਈ ਹੈ ਸਰ ਵੀ ਦਵਾਈਆਂ ਨੇ ਜਿਹੜੀਆਂ ਨਾ ਉਹ ਉਹਨਾਂ ਕੋਲ ਨਹੀਂ ਪੂਰੀਆਂ ਹੋ ਰਹੀਆਂ ਤੇ ਇਸ ਕਰਕੇ ਜਿਹੜੇ ਪੱਟੀਆਂ ਹਾਂ ਜ਼ਰੂਰ ਕਰਾ ਰਿਹਾ, ਪਰ ਦਵਾਈ ਜਿਹੜੀ ਆ ਨਾ ਉਹ ਕੋਈ ਹੈਲਪ ਕਰੇਗਾ, ਉਹਨਾਂ ਦੀ ਸ਼ਿਵ ਭੂਮੀ ਵਾਲੇ ਕਰਨਗੇ ਤੇ ਫੇਰ ਹੀ ਮੇਰੀ ਦਵਾਈਆਂ ਦਾ ਚੱਲੇਗਾ।
ਘਰ 'ਚ ਕੌਣ ਕੌਣ ਹੈ ਔਰ ਗੁਜ਼ਾਰਾ ਕਿੱਦਾਂ, ਰੋਟੀ ਪਾਣੀ ਕਿੱਦਾਂ ਚੱਲ ਰਿਹਾ?
ਘਰ 'ਚ ਸਰ ਮੇਰੀ ਵਾਈਫ ਆ, ਮੇਰੀ ਮਦਰ ਆ ਤੇ ਬਸ ਮੰਮੀ ਕੰਮ ਕਰਦੇ ਇੱਕ ਦੋ ਘਰਾਂ ਦਾ ਅਤੇ ਤਾਂ ਕਰਕੇ ਗੁਜ਼ਾਰਾ ਹੋ ਰਿਹਾ।
ਕਿੰਨੀ ਉਮਰ ਉਹਨਾਂ ਦੀ?
60-65 ਸਾਲ ਤੇ ਸਰ ਹੈ ਹੀ ਆ।
ਰੋਟੀ ਪਾਣੀ ਤੇ ਚੱਲ ਜਾਂਦਾ ਹੋਏਗਾ, ਇਲਾਜ ਤੇ ਬਿਲਕੁਲ ਬੰਦ ਪਿਆ ਫਿਰ?
ਇਲਾਜ ਮੇਰਾ ਬਿਲਕੁਲ ਬੰਦ ਆ ਸਰ, ਮੈਂ ਕੁਛ ਨਹੀਂ ਕਰ ਸਕਦਾ, ਕਿੱਥੋਂ ਕਰਨਾ? ਮੈਂ ਹੀ ਤਾਂ ਕਮਾਉਣ ਵਾਲਾ ਸੀ ਅਤੇ ਮੈਂ ਹੀ ਮੰਜੇ 'ਤੇ ਪੈ ਗਿਆ ਅਤੇ ਬਹੁਤ ਮੁਸ਼ਕਿਲ ਆ ਹੁਣ ਤਾਂ ਇਲਾਜ ਕਰਨਾ।
ਕੀ ਅਪੀਲ ਕਰਦੇ ਸਮਾਜ ਸੇਵੀਆਂ ਨੂੰ?
ਅਪੀਲ ਸਰ ਮੇਰੀ ਸਾਰਿਆਂ ਨੂੰ ਇਹੀ ਹੈ ਕਿ ਪਲੀਜ਼ ਮੇਰੀ ਹੈਲਪ ਕੀਤੀ ਜਾਏ, ਠੀਕ ਹੈ ਨਾ, ਤਾਂ ਕਿ ਮੈਂ ਆਪਣਾ ਇਲਾਜ ਕਰਾ ਸਕਾਂ ਮਾੜਾ ਮੋਟਾ। ਬਸ ਇਹੀ ਅਪੀਲ ਹੈ ਸਰ, ਹੋਰ ਮੈਂ ਕੁਛ ਨਹੀਂ ਚਾਹੁੰਦਾ।
ਆਪਣਾ ਨੰਬਰ ਬੋਲ ਦਿਓ, ਐਡਰੈਸ ਬੋਲ ਦਿਓ।
ਸਰ, ਮੇਰਾ ਨਵਾਂ ਐਡਰੈਸ ਹੈਗਾ ਬ੍ਰਹਮਪੁਰ ਰੋਡ, ਡਾਕਟਰ ਗੋਲਡੀ ਦੀ ਗਲੀ, ਅਤੇ ਮੇਰਾ ਕੰਟੈਕਟ ਨੰਬਰ ਹੈਗਾ ਆ 7508795301। ਫਿਰ ਬੋਲਦਾ, 7508795301 ਮੇਰਾ ਫੋਨ ਨੰਬਰ ਹੈ।
ਮੈਂ ਦੇਖੋ ਦੁਖੀ ਬਹੁਤ ਜ਼ਿਆਦਾ, ਮੈਂ ਤਾਂ ਕਹਿੰਦੀ ਹਾਂ ਵੀ ਚਲੋ ਠੀਕ ਹੋ ਜਾਏ, ਤੁਰੇ ਫਿਰੇ ਉੱਠ ਕੇ। ਆਪਣਾ ਆਪ ਸਾਂਭ ਲਏ।
ਕਿੱਦਾਂ ਦੁਰਘਟਨਾ ਹੋਈ ਸੀ?
ਇਹ ਆਟੋ ਚਲਾ ਰਿਹਾ ਸੀ ਤੇ ਪੇੜ ਤੇ ਪੈ ਗਿਆ ਤੇ ਉਹ ਰੀੜ੍ਹ ਦੀ ਹੱਡੀ ਕਰੈਕ ਹੋ
ਕੱਲਾ ਕੱਲਾ ਮੁੰਡਾ?
ਨਹੀਂ, ਦੋ ਬੇਟੇ ਮੇਰੇ ਤੇ ਉਹ ਅਲੱਗ ਹੈ ਦੂਜਾ।
ਅੱਛਾ, ਉਹ ਵੱਖਰਾ ਰਹਿੰਦਾ, ਪਰਿਵਾਰ ਦੀ ਕੋਈ ਮਦਦ ਨਹੀਂ ਕਰਦਾ?
ਹਾਂਜੀ। ਨਹੀਂ, ਚਲੋ ਕਰਦੇ ਤੇ ਹੈ, ਪਰ ਦੇਖੋ ਮਜ਼ਦੂਰੀ ਤੇ ਮਜ਼ਦੂਰੀ ਹੈ।
ਹਾਂ, ਮਤਲਬ ਉਹ ਉਹਨਾਂ ਦਾ ਆਪਣਾ ਗੁਜ਼ਾਰਾ ਮਸਾਂ ਚੱਲਦਾ ਹੋਏਗਾ।
ਹਾਂਜੀ, ਚਲੋ ਜਿੰਨੀ ਕੁ ਹੋ ਸਕੇ ਕਰ ਵੀ ਦਿੰਦਾ ਹੈ, ਨਹੀਂ ਗੱਲ ਕਿ ਨਹੀਂ। ਪਰ ਦੇਖੋ ਬੱਚੇ,
ਅੱਜ ਕੱਲ੍ਹ ਮਹਿੰਗਾਈ ਦਾ ਦੌਰ ਹੈ, ਬੱਚੇ ਵੀ ਮਤਲਬ ਆਪਣਾ ਕਮਾਉਂਦੇ, ਆਪਣਾ ਪਰਿਵਾਰ ਹੁੰਦਾ ਵਾ।
ਠੀਕ ਹੈ ਨਾ? ਹਾਂ। ਹਾਂਜੀ ਹਾਂਜੀ, ਉਹ ਆਪਣੀ ਜਗ੍ਹਾ ਠੀਕ ਹੈ, ਪਰ ਹੁਣ ਇਹ ਵੀ ਵਿਚਾਰਾ ਬੈੱਡ 'ਤੇ ਆ। ਚਲੋ ਜਿੰਨਾ ਕੁ ਮੇਰੇ ਕੋਲ ਹੋ ਸਕੇ ਮੈਂ ਕਰਦੀ।
ਕੀ ਅਪੀਲ ਕਰਦੇ ਹੋ ਸਮਾਜ ਸੇਵੀ ਸੰਸਥਾ?
ਮੈਂ ਇਹੀ ਚਾਹੁੰਦੀ ਹਾਂ ਕਿ ਚਲੋ ਇਹਦਾ ਇਲਾਜ ਹੋਏ ਬਸ, ਹੋਰ ਕੁਛ ਨਹੀਂ ਚਾਹੁੰਦੀ।
ਚੱਲਣ ਫਿਰਨ ਦੇ ਕਾਬਲ ਬਣ ਜਾਏ।
ਹਾਂਜੀ, ਆਪਣਾ ਆਪ ਆਪੇ ਖੁਦ ਸਾਂਭੇ, ਹੋਰ ਨਹੀਂ ਕੁਛ ਚਾਹੁੰਦੀ ਮੈਂ।
ਵਿਆਹ ਕਦੋਂ ਹੋਇਆ ਸੀ ਉਹਦਾ?
ਵਿਆਹ ਹੋ ਗਏ 2-3 ਕੁ ਸਾਲ ਹੋ ਗਏ, ਤਿੰਨ ਚਾਰ।
ਦੁਰਘਟਨਾ ਤੋਂ ਪਹਿਲੇ ਹੋਇਆ ਸੀ?
ਹਾਂਜੀ ਹਾਂਜੀ, ਸਾਲ ਕੀ ਪਹਿਲਾਂ ਬਸ।
ਨਵਾਂ ਸਾਲ ਪਹਿਲਾਂ, ਦੁਰਘਟਨਾ ਤੋਂ ਸਾਲ ਪਹਿਲੇ ਹੋਇਆ ਸੀ।
ਹਾਂਜੀ।